ਰੋਟੀ ਬਣਾਉਣ ਲੱਗ ਰਹੀ ਹੈ ਰਾਜੂ?
ਹੂੰ, ਕੰਮ ਕਰਕੇ ਆਈ ਸੀ।
ਹਾਂ।
ਤੇ ਰੋਟੀ ਬਣਾਉਣੀ ਆ ਹੁਣ।
ਦੁਪਹਿਰੇ ਦੁਪਹਿਰਾ ਚੜਾ ਲਿਆ ਤੂੰ ਤਾਂ।
ਹੋਰ।
ਕਾਲੀ ਤੇਰੀ ਆ ਦੁੱਧ ਮਾਰੀ ਬੈਠੀ ਹੈ।
ਇਹ ਦੁੱਧ ਮਾਰੀ ਵਿਚਾਰੀ ਬੈਠੀ ਹਜੇ ਨੂੰ ਪਾਇਆ ਨੀ।
ਅੱਛਾ।
ਮੈਂ ਕਿਹਾ ਮੈਨੂੰ
ਗਾ ਇੰਨੀ ਗਰਮੀ 'ਚ ਤਾਂ ਚੁੱਲ੍ਹੇ ਤੇ ਬਣਾਉਣੀ ਵੀ ਔਖੀ ਹੈ ਰੋਟੀ, ਹਨਾ?
ਹੋਰ, ਮੈਂ ਕਿਹਾ ਮੈਨੂੰ ਧੁੱਪ ਚੜ ਜੂਗੀ।
ਅੱਜ ਦਾਲ ਕਾਹਦੀ ਬਣਾਈ ਬੈਠੀ ਹੈ?
ਹਾਂ, ਚਾਲੂ ਗਈ ਨਹੀਂ।
ਚੱਕੀ ਚੱਪਣ ਆ।
ਤੇ
ਕਾਲੀ ਤੇਰੀ ਲੱਸੀ ਵਾਲੀ ਹੋ ਰਹੀ ਹੈ।
ਹੂੰ, ਲੈ।
ਹਾਂ, ਦਾਲ ਤੇਰੀ ਵਧੀਆ ਬਣਾਈ ਬੈਠੀ ਹੈ ਸੁੱਕੀ ਜੀ। ਕਾਲੀ ਤੇਰੀ ਕੋਲੇ ਬੈਠ ਗਈ ਤੇਰੇ।
ਉਹ ਕਰਦੀ ਹੈ।
ਇਹ ਫਿਰ ਦੁੱਧ ਉਡੀਕਦੀ ਹੈ, ਹਨਾ?
ਦੁੱਧ
ਚੁੱਲ੍ਹੇ ਤੇ ਬਣਾਉਣੀ ਵੀਰੇ ਬਹੁਤ ਔਖੀ ਹੈ ਰੋਟੀ ਯਾਰ, ਗਰਮੀ ਵਾਲੀ ਹੈ ਭਰਾਵੋ, ਕੰਮ ਕਰਕੇ ਵਿਚਾਰੀ ਦੁਪਹਿਰਾ ਚੜ੍ਹ ਰਿਹਾ ਗਾ। ਵੀਡੀਓ ਨੂੰ ਲਾਈਕ ਤੇ ਸ਼ੇਅਰ ਤੇ ਸਬਸਕ੍ਰਾਈਬ ਕਰਿਆ ਕਰੋ ਭਰਾ ਬਣ ਕੇ ਯਾਰ ਨਾ, ਬਾਈ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਡੇ ਮੂਹਰੇ। ਵਿਚਾਰੀ ਗਰੀਬਣੀ ਦੀ ਦੇਖ, ਇੰਨੀ ਗਰਮੀ ਆ, ਬਾਰਾਂ ਵੱਜ ਰਹੇ ਆ ਦੁਪਹਿਰ ਦੇ ਬਾਈ। ਤੇ ਭਰਾਵਾ ਕੁੱਤੀ ਕੋਲੇ ਬੈਠੀ ਇਹਨੂੰ ਉਡੀਕੀ ਜਾਂਦੀ ਹੈ, ਦੁੱਧ ਪਾਊਗੀ ਵੀ ਬਾ ਉਹ ਆ ਬਾਈ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਆ ਕਰੋ। ਬਾਈਆਂ ਨੂੰ ਕੀ ਕਹਿਣਾ ਚਾਹੁੰਦੀ ਆ, ਸੱਦਾ ਦੇਣਾ?
ਆਹੀ ਕਹਿੰਦੀ ਆ ਭਰਾਵਾ ਵੀ ਲਾਇਕ ਸਬਸਕ੍ਰਾਈਬ ਕਰਦੇ ਕਰ ਵੀਡੀਓ ਨੂੰ।
ਕਰੋ ਬਾਈ ਯਾਰ ਵੀਡੀਓ ਨੂੰ ਲਾਈਕ ਤੇ ਸ਼ੇਅਰ ਤੇ ਸਬਸਕ੍ਰਾਈਬ ਬਾਈ ਬਣ ਕੇ ਨਾ, ਹੱਥ ਬੰਨ੍ਹ ਕੇ ਬੇਨਤੀ ਆ, ਕਰੋ ਲਾਈਕ।
ਹੱਥ ਬੰਨ੍ਹ ਕੇ ਬੇਨਤੀ
ਆ ਕੁ
ਕਰੋ ਬਾਈ, ਬਾਈ ਬਣ ਕੇ ਮਦਦ ਕਰ ਦਿਓ।
ਹੱਥ ਬੰਨ੍ਹ ਕੇ ਕਿਹਾ ਕਰ ਰਾਜੂ।
ਵੀਰ ਬਣ ਕੇ।
ਕਿਰਨਾਂ ਦੀ ਵੀ ਮਦਦ ਕਰ ਹੀ ਦਿੱਤੀ ਬਾਈ ਯਾਰ ਸਾਰਿਆਂ ਨੇ ਹੈਲਪ, ਇਹਦੀ ਵੀ ਕਰੋ, ਗਰੀਬਣੀ ਦੀ ਹੈਲਪ ਕਰੋ ਮਦਦ ਯਾਰ। ਕਿਰਨਾਂ ਦੀ ਦੂਜੀ ਭੈਣ ਹੀ ਲਾ ਲਓ ਬਾਈ, ਇਹ ਵਿਚਾਰੀ ਗਰੀਬ ਆ, ਘਰੋਂ ਗਰੀਬੀ ਆ, ਕਰੋ ਮਦਦ ਭਰਾ ਬਣ ਕੇ ਯਾਰ। ਰੋਟੀਆਂ ਲਾਉਣ ਲੱਗ ਗਈ ਹੈਂ?
ਹੋਰ।
ਕਿੰਨੀਆਂ ਰੋਟੀਆਂ ਲਾਉਣੀ ਹੁੰਦੀਆਂ?
ਮੈਂ ਬੁੜਾ ਬਸ।
ਹੂੰ, ਤੇ ਕਾਲੀ ਨੂੰ ਦੁੱਧ 'ਚ ਕੁੱਟ ਕੇ ਪਾਉਣੀ?
ਤੇ ਤੇ ਬਸ ਕੁੱਤੇ ਆ ਦੋ।
ਦੋ ਕੁੱਤੇ ਆ ਹੈਂ, ਠੀਕ ਹੈ। ਕਾਲੀ ਤਾਂ ਤੇਰੀ ਕੋਲੇ ਹੀ ਬੈਠੀ ਰਹਿੰਦੀ ਹੈ ਤੇਰੇ, ਹਨਾ?
ਹੂੰ।
ਉਹ ਲਾਲ ਜਿਹਾ ਇੱਕ ਤਾਂ ਮਰ ਗਿਆ, ਇੱਕ ਚਿੱਟਾ ਜਿਹਾ ਰਹਿ ਗਿਆ ਹੋਰ, ਹਨਾ ਬਾਈ ਯਾਰ? ਕੁ ਅੱਛਾ, ਕਰੋ ਮਦਦ ਯਾਰ, ਇਹ ਵੀ ਕੁੱਤੇ ਬਿੱਲਿਆਂ ਦੀ ਸੇਵਾ ਬਹੁਤ ਕਰਦੇ ਆ ਵਿਚਾਰੇ।
ਉਹ ਘਰੇ ਟਿਕਦਾ ਹੀ ਨਹੀਂ। ਰੋਟੀ ਖਾਣ ਮੌਕੇ ਆ।
ਬਿੱਲੀ ਸੂ ਰਹੀ ਇੱਕ ਤੁਹਾਨੂੰ ਦਿਖਾਉਣਾ ਸੱਚੇ ਦੀ, ਬਿੱਲੀ ਸੂ ਰਹੀ ਆ ਇਹਦੇ 'ਚ। ਆਹ ਕੁੱਤੀ ਵੜ ਜਾਂਦੀ ਹੈ ਥੱਲੋਂ ਦੀ, ਨਹੀਂ ਬਲੂੰਗੜੇ ਬਾਹਰ ਕੱਢ ਕੇ ਦਿਖਾ ਦਈਏ ਸਾਨੂੰ। ਆਹ ਕੁੱਤੀ ਨਾਲ ਵੜ ਜਾਂਦੀ ਹੈ ਮਗਰ, ਫਿਰ ਉਹ ਲੜਦੀਆਂ ਦੋਨੇ ਬਿੱਲੀ ਤੇ ਕੁੱਤੀ।
ਇਹਨਾਂ ਦਾ।
ਉਹ ਬਿੱਲੀ ਇਹਦੇ ਮਾਰਦੀ ਆ ਕੁੱਤੀ ਦੇ, ਸੋ ਇਹ ਚੋਕਦੀ ਆ ਫਿਰ। ਤੇ ਕੁੱਤੀ ਆ ਬੈਠੀ ਆ, ਬਿੱਲੀ ਦੇ ਬਲੂੰਗੜੇ ਇਹਦੇ ਚ ਆ ਬਾਈ, ਗੇਟ ਮੂਹਰੇ ਲਾ ਰੱਖਿਆ ਬਾਈ, ਬਲੂੰਗੜੇ ਪਾਲ ਰੱਖਿਆ ਵਿਚਾਰੀ ਨੇ। ਆਹ ਕੌਲਾ ਰੱਖ ਰੱਖਿਆ ਦੇਖ ਦੁੱਧ ਖਾਤਰ ਇਹਨਾਂ ਦੇ। ਕਰੋ ਮਦਦ ਯਾਰ ਭਰਾ ਬਣ ਕੇ। ਆਹ ਕੂਲਰ ਤੈਨੂੰ ਦਿੱਤਾ ਕਿਸੇ ਨੇ ਟੁੱਟਿਆ ਜਿਹਾ ਨਾ।
ਹੂੰ।
ਚਲੋ ਬਾਈ, ਹੱਥ ਬੰਨ੍ਹ ਕੇ ਬੇਨਤੀ ਹੈ ਯਾਰ ਵੀਰੇ, ਲਾਇਕ ਵੀਡੀਓ ਨੂੰ ਸ਼ੇਅਰ ਤੇ ਸਬਸਕ੍ਰਾਈਬ ਕਰੋ ਬਾਈ ਯਾਰ। ਆਹ ਰੋਟੀਆਂ ਤਾਂ ਰੱਖੀਆਂ ਕੁੱਤਿਆਂ ਦੀਆਂ ਇਹ।
ਇਹਨਾਂ ਨੂੰ ਇਹਨਾਂ ਚ ਸੱਜਰੀਆਂ ਚ ਲਾ ਕੇ।
ਠੀਕ ਹੈ, ਕੁੱਟ ਕੇ। ਆਹ ਦੇਖੋ ਭਰਾਵਾ, ਚੁੱਲ੍ਹੇ ਤੇ ਰੋਟੀ ਲੈਂਦੀ ਤੇ ਵਿਚਾਰੀ ਬਾਰਾਂ ਵੱਜ ਰਹੇ, ਹੁਣੀ ਕੰਮ ਕਰਕੇ ਆਈ ਆ। Thank you, ਧੰਨਵਾਦ ਬਾਈ।